ਸਤਨਾਮ ਸ੍ਰੀ ਵਾਖੇ ਗੁਰੂ ਸਾਹਿਬ ਜੀ ਰਹਿਰਾਸ ਸਾਹਿਬ ਹਰ ਜੁਗ ਜੁਗ ਭਗਤ ਉਪਾਇਆ ਪੈਂਚ ਰਖਦਾ ਯਾਰਾ ਮਰਾਚੇ ਹਰਨਾਖਸ ਦੁਸ਼ਟ ਹਰ ਮਾਰਿਆ ਪ੍ਰਹਿਲਾਦ ਤਰਾਇਆ ਅਹੰਕਾਰੀਆਂ ਨਿੰਦਕਾ ਪਿੱਠ ਦੇ ਨਾਮ ਤੇਉ ਮੁਖ ਲਾਇਆ ਜਨ ਨਾਨਕ ਐਸਾ ਹਰ ਸੇਵਿਆ ਅੰਤ ਲਐ ਸਡਾਇਆ ਇਕ ਓੰਕਾਰ ਸਤਿਗੁਰ ਪ੍ਰਸਾਦ ਸਲੋਕ ਮਹਲਾ ਪਹਿਲਾ ਦੁਖਦਾਰੋ ਸੁਖ ਰੋਗ ਭਇ ਜਾ ਸੁਖ ਤਾਮਨਾ ਹੋਈ ਤੋ ਕਰਤਾ ਕਰਨਾ ਮੈਂ ਨਾਹੀ ਜਾਣਖੋ ਕਰੀ ਨਾਹੀ ਭਲੇ ਹਾਰੀ ਕੁਦਰਤ ਵਸਿਆ ਤੇ ਰਾਂਤਨਾ ਜਾਈ ਲਖਿਆ ਰਾਹਾ ਜਾਤ ਮਹਿ ਜੋਤ ਜੋਤ ਮਹਿ ਜਾਤਾ ਕਲਕਲਾ ਪਰਪੂਰ ਰਹਿਆ ਤੂੰ ਸੱਚਾ ਸਾਹਿਬ ਸਿਫਤ ਸੁਵਾਲਿਓ ਜੇ ਨਾ ਕੀਤੀ ਸੋ ਪਾਰ ਪਿਆ ਕਹੋ ਨਾਨਕ ਕਰਤੇ ਕੀਆ ਬਾਤਾਂ ਜੋ ਕਿਸ਼ ਕਰਨਾ ਸੋ ਕਰ ਰਹਿਆ ਸੋ ਦਰਗਾਸਾ ਮਹਲਾ ਪਹਿਲਾ ਇੱਕ ਓ ਓਮਕਾਰ ਸਤਿਗੁਰ ਪ੍ਰਸਾਦ ਸੋ ਦਰ ਤੇਰਾ ਕੇਹਾ ਸੋ ਕਰਕੇ ਹਾ ਜਿਤ ਬਹਿ ਸਰਬ ਸਮਾਲੈ ਵਾਚੇ ਤੇਰੇ ਨਾਦ ਅਨੇਕ ਅਸੰਖਾ ਕੇਤੇ ਤੇਰੇ ਬਾਬਨ ਹਾਰੇ ਕੇਤੇ ਤੇਰੇ ਰਾਗ ਪਰਿ ਸੋ ਕਹੀਐ ਕਿ ਤੇ ਤੇਰੇ ਗਾਵਣ ਹਾਰੇ ਗਾਵਣ ਤੁਦਨੋਂ ਪਬਣ ਪਾਣੀ ਬੈਸੰਤਰਾ ਗਾਵੇ ਰਾਜਾ ਧਰਮ ਦੁਆਰੇ ਗਾਵਣ ਤੁਦਨੋਂ ਚਿੱਤ ਗੁਪਤ ਲਿਖ ਜਾਣਣਾ ਲਿਖ ਲਿਖ ਧਰਮ ਵਿਚਾਰੇ ਗਾਵਣ ਤੁਦਨੋਂ ਈਸਰ ਬ੍ਰਹਮਾ ਦੇਵੀ ਸੋਹਣ ਤੇਰੇ ਸਦਾ ਸਵਾਰੇ ਗਾਵਣ ਤੁਦਨੋਂ ਇੰਦਰਿੰਦ ਰਾਸਨ ਬੈਠੇ ਦੇਵਤਿਆਂ ਦਰ ਨਾਲੇ ਗਾਵਣ ਤੁਧਨੋ ਸੇਦਾ ਸਮਾਦੀ ਅੰਦਰ ਗਾਵਣ ਤੁਧਨੋ ਸਾਧ ਬੀਚਾਰੇ ਗਾਵਣ ਤੁਧਨੋ ਜਤੀ ਸਤੀ ਸੰਤੋਖੀ ਗਾਵਣ ਤੁਧਨੋ ਵੀਰ ਕਰਾਰੇ ਗਾਵਣ ਤੁਧਨੋ ਪੰਡਤ ਪੜਨ ਰੱਖੀ ਸੁੁਰ ਜੁਗ ਜੁਗ ਵੈਦਾਂ ਨਾਲੇ ਗਾਵਣ ਤੁਧਨੋ ਮੋਹਨੀਆ ਮਨ ਮੋਹਣ ਸੁਰ ਕਮਛ ਪਿਆਲੇ ਗਾਵਣ ਤੁਧਨੋ ਰਤਨ ਉਪਾਏ ਤੇਰੇ अठ तीर्थ नहले गावन तुदनो महाबल सूरा गावन तुदनो खानी चारे तुदनो खण्ड कर कर करकर तेरे तारे सैं तुदनो गावन जो तुद पावन ਰਤੇ ਤੇਰੇ ਭਗਤ ਰਸਾ ਲੇ ਹੋਂ ਰਾਂ ਕੇ ਤੇ ਤੁਧ ਨੋਂ ਗਾਵਣ ਸੇ ਮੈਂ ਚਿਤਨਾ ਬਣ ਨਾਨਕ ਕੀ ਆ ਵਿਚਾਰੇ ਸੋਈ ਸੋਈ ਸਦਾ ਸੱਚ ਸਾਖੇ ਬ ਸਾਚਾ ਸਾਚੀ ਨਾਹੀ ਹੈ ਭੀ ਹਸੀ ਜਾਏ ਨਾ ਜਾਸੀ ਰਚਨਾ ਜੇ ਨਰ ਚਾਈ ਰੰਗੀ ਰੰਗੀ ਪਾਤੀ ਕਰ ਕਰ ਜਨਸੀ ਮਾਇਆ ਜਿਨ ਉਪਾਈ ਕਰ ਕਰ ਦੇਖੇ ਕੀਤਾ ਆਪਣਾ ਜਿਉ ਤਿਸ ਦੀ ਵੜਿਆਈ ਜੋ ਤਿਸ ਪਾਵੇਂ ਸੋਈ ਕਰਸੀ ਫਿਰ ਹੁਕਮ ਨਾ ਕਰ ਨਾ ਜਾਈ ਸੋ ਪਤ ਸਾਖੋ ਸਾਖਾ ਪਤ ਸਾਹਿਬ ਨਾਨਕ ਰਹੇ ਨਿਰਜਾਈ ਆਸਾ ਮਹੱਲਾ ਪਹਿਲਾ ਸੋਣਾ ਵੱਡਾਖੇ ਸਭ ਕੋ ਏ ਕੇ ਵੱਡਾ ਵੱਡਾ ਡੀਠਾ ਹੋਏ ਕੀਮਤ ਪਾਏ ਨਾ ਕਹਿਆ ਚਾਏ ਕਹਿਨੇ ਵਾਲੇ ਤੇਰੇ ਰਖੇ ਸਮਾਏ ਵੱਡੇ ਮੇਰੇ ਸਾਖੇ ਬਾ ਕਹਿਰ ਗੰਭੀਰਾ ਗੁਣੀ ਗਹੀਰਾ ਕੋਏ ਨਾ ਜਾਣੇ ਤੇਰਾ ਕੀਤਾ ਕੇ ਬੜ ਚੀਰਾ ਰਹਾਉ ਸਭ ਸੁਰਤੀ ਮਿਲ ਸੁਰਤ ਕਮਾਈ ਸਭ ਕੀਮਤ ਮਿਲ ਕੀਮਤ ਪਾਈ ਗਿਆਨੀ ਧਿਆਨੀ ਗੁਰ ਗੁਰਹਾਈ ਕਹਿਣ ਨਾ ਜਾਈ ਤੇਰੀ ਤਿਲ ਵਡਿਆਈ ਸਭ ਸਤ ਸਭ ਤਪ ਸਭ ਚੰਗੇ ਆਈਆਂ ਸਿੱਧਾ ਪੁਰਖਾਂ ਕੀਆਂ ਵਡਿਆਈਆਂ ਤੋ ਦਬਿਨ ਸਿੱਧੀਖ ਨੈ ਨਾ ਪਾਈਆਂ ਕਰਮ ਮਿਲੈ ਨਾ ਕੀ ਠਾਕ ਰਹਾਈਆਂ ਆਖਣ ਵਾਲਾ ਕਿਆ ਵਿਚਾਰਾ ਸਿਫਤੀ ਪਰ ਹੈ ਤੇਰੇ ਪੰਡਾਰਾ ਜਿਸ ਤੂ ਦੇਹੇ ਤਿਸੇ ਕਿਆ ਚਾਰਾ ਨਾਨਕ ਸਚ ਸਵਾਰਨ ਹਾਰਾ ਅਸਾ ਮਹਲਾ ਪਹਿਲਾ ਆਖਾਂ ਜੀਬਾਂ ਵਿਸਰੇ ਮਰ ਜਾਵਾਂ ਆਖਣ ਔਖਾ ਸਾਚਾ ਨਾ ਆਉ ਸਾਚੇ ਨਾਮ ਕੀ ਲਾਗੈ ਭੂਖ ਉਤਪੁਖੈ ਖਾਏ ਚੱਲੀ ਅਹ ਦੁਖ ਸੋ ਕਿਉ ਵਿਸਰੇ ਮੇਰੀ ਮਾਇ ਸਾਚਾ ਸਾਹਿਬ ਸਾਚੇ ਨਾ ਆਇ ਰਹਾਉ ਸੱਚੇ ਨਾਮ ਕੀ ਤੇਲ ਵੜਾਈ ਆਖ ਥੱਕੈ ਕੀਮਤ ਨਹੀਂ ਪਾਈ ਜੇ ਸਭ ਮਿਲ ਕੇ ਆਖਣ ਪਾਖੇ ਵੱਡਾ ਨਾ ਹੋ ਬੈ ਕਾਟ ਨਾ ਜਾਏ ਨਾ ਖ ਮਰੇ ਨਾ ਹੋ ਬੈ ਸੋਗ ਦਿੰਦਾ ਰਹੇ ਨਾ ਚੁੱਕੇ ਭੋਗ ਗੁਣੇ ਖੋਖਰਾ ਨਾਹੀ ਕੋਏ ਨਾ ਕੋ ਹੋਆ ਨਾ ਕੋ ਹੋਏ ਜੇ ਬੜਿਆ ਪਉ ਤੇ ਵਡ ਤੇਰੀ ਦਾਤ ਜਨ ਦਿਨ ਕਰ ਕੈ ਕੀਤੀ ਰਾਤ ਖਸਮ ਵਿਸਾਰੇ ਤੇ ਕਮ ਜਾਤ ਨਾਨਕ ਨਾ ਬੈ ਬਾਚ ਸਨਾਤ ਰਾਗ ਗੁਜਰੀ ਮਹੱਲਾ ਚੌਥਾ ਹਰ ਕੇ ਜਾਨ ਸਤਿਗੁਰ ਸਤਿਪੁਰਖਾ ਬਿਨੋ ਕਰੋ ਗੁਰ ਪਾਸ ਹਮ ਕੀ ਰਹਿ ਕਰਮ ਸਤਿਗੁਰ ਸਰਨਾਈ ਕਰ ਦਿਆ ਨਾਮ ਪ੍ਰਗਾਸ ਮੇਰੇ ਮੀਤ ਗੁਰਦੇਵ ਮੋਕੋ ਰਾਮ ਨਾਮ ਪ੍ਰਗਾਸ ਗੁਰਮਤਿ ਨਾਮ ਮੇਰਾ ਪ੍ਰਾਨ ਸਖਾਈ ਹਰ ਕੀਰਤ ਹਮਰੀ ਰਹਿਰਾਸ ਰਾਹਾ ਹਰ ਜਨ ਕੇ ਵਡਪਾਗ ਬਡੇਰੇ ਚਨ ਹਰ ਹਰ ਸਰਦਾ ਹਰ ਪਿਆਸ ਹਰ ਹਰ ਨਾਮ ਮਿਲੈ ਤ੍ਰਿਪਤਾਸੈ ਮੇਲਾ ਸੰਗਤ ਗੁਣ ਪ੍ਰਗਾਸ ਜਿਨ ਹਰ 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 ਰਸ ਨਾਮ ਨਾ ਪਾਇਆ ਤੇ ਭਗ ਹੀਣ ਜਮ ਪਾਸ ਜੋ ਸਤਿਗੁਰ ਸਰਣ ਸੰਗਤ ਨਹੀਂ ਆਏ ਤ੍ਰਿਗ ਜੀਵੈ ਤ੍ਰਿਗ ਜੀਵਾ ਜਿਨ ਹਰ ਜਨ ਸਤਿਗੁਰ ਸੰਗਤ ਪਾਈ ਤਨ ਤੁਰ ਮਸਤਕ ਲਿਖਿਆ ਲਿਖਾਸ ਤਨ ਤਨ ਸਤ ਸੰਗਤ ਜਿਤ ਹਰ ਰਸ ਪਾਇਆ ਮੇਲੇ ਚਨਨਾਨਕ ਨਾਮ ਪ੍ਰਗਾਸ ਰਾਗ ਗੁਜਰੀ ਮਹੱਲਾ ਪੰਜਵਾਂ ਕਾਹੇ ਰੇ ਮਨ ਚਿਤ ਵੈ ਉਦਮ ਜਾਹਰ ਹਰ ਛਿਓ ਪਰਿਆ ਸੈਲ ਪੱਥਰ ਮਹਿ ਜੰਤੋ ਪਾਏ ਤਾ ਕਰਜਕ ਆਗੇ ਕਰ ਤਰਿਆ ਮੇਰੇ ਮਹਤੋ ਜੀ ਸਤ ਸੰਗਤ ਮਿਲੈ ਸੋ ਤਰਿਆ ਗੁਰ ਪ੍ਰਸਾਦ ਪਰਮ ਪਦ ਪਾਇਆ ਸੂਕੇ ਕਾਸ਼ਟ ਹਰਿਆ ਰਾਹਾ ਜਨਣਾ ਪਿਤਾ ਲੋਕ ਸੁਤ ਬਣਤਾ ਕੋਏ ਨਾ ਕਿਸ ਕੀ ਤਰਿਆ ਸਿਰ ਸਿਰ ਰਜਕ ਸਬਾਖੇ ਠਾਕੁਰਾ ਕਾਹੇ ਮਨ ਭੌ ਕਰਿਆ ਉੱਡੇ ਊਟ ਆਵੇ ਸ ਕੋਸਾ ਤਿਸ ਪਾਛੇ ਬਚਰੇ ਸ਼ਰਿਆ ਤਿੰ ਕਬਣ ਖਲਾਵੇ ਕਬਣ ਚੁਗਾਵੇ ਮਨ ਮਹਿ ਸਿਮਰਨ ਕਰਿਆ ਸਬਨੀ ਤਾਨ ਦਸ ਅਸ਼ਟ ਸਿਤਾਨ ਸਤਿਗੁਰ ਕਰਤਲ ਤਰਿਆ ਜਨ ਨਾਨਕ ਬਲ ਬਲ ਸਦ ਬਲ ਜਾਈਐ ਤੇਰਾ ਤਨਾ ਪਹਾਰ ਵਰਿਆ ਰਾਗ ਆਸਾ ਮਹੱਲਾ ਚੌਥਾ ਸੋ ਪੁਰਖ ਇਕ ਓ ਓੰਕਾਰ ਸਤਿਗੁਰ ਪ੍ਰਸਾਦ ਸੋ ਪੁਰਖ ਨਿਰੰਜਨ ਹਰ ਪੁਰਖ ਨਿਰੰਜਨ ਹਰ ਅਕਮਾ ਕਮ ਅਪਾਰਾ ਸਬਤ ਆਬੈ ਸਬਤ ਆਬੈ ਤੁਧ ਜੀ ਹਰ ਸੱਚੇ ਸਿਰਜਨ ਹਾਰਾ ਸਭ ਜੀ ਤੁਮਾਰੇ ਜੀ ਤੁਝੀਆਂ ਕਾ ਦਾ ਤਾਰਾ ਹਰ ਤਿਆਗੋ ਸੰਤੋ ਜੀ ਸਭ ਦੁੱਖ ਬਿਸਾਰਨ ਹਾਰਾ ਹਰਿਆ ਪੇ ਠਾਕੁਰ ਹਰ ਆਪੇ ਸੇਵਕ ਜੀ ਕਿਆ ਨਾਨਕ ਜੰਤ ਬੀਚਾਰਾ ਤੋ ਕਟ ਕਟ ਅੰਤਰ ਸਰਬ ਨਿਰੰਤਰ ਜੀ ਹਰ ਇੱਕ ਪੁਰਖ ਸਮਾਨ ਇੱਕ ਦਾਤੇ ਇੱਕ ਪੇਖਾਰੀ ਜੀ ਸਭ ਤੇਰੇ ਚੋਜ ਬਿਡਾਣਾ ਤੂੰ ਆਪੇ ਦਾਤਾ ਆਪੇ ਭੁਗਤਾ ਜੀ ਹਾਂ ਤੁਧ ਬਿਨਾ ਵਰ ਨਾ ਜਾਣਾ ਤੂੰ ਪਾਰ ਬ੍ਰਹਮ ਬੇਅੰਤ ਬੇਅੰਤ ਜੀ ਤੇਰੇ ਕੀਆ ਗੁਣ ਆਖ ਬਖਾਣਾ ਚੋ ਸੇਵੈ ਚੋ ਸੇਵੈ ਤੁਧ ਜੀ ਜਨਨਾਕ ਤਿਨ ਕੁਰਬਾਨ ਹਰ ਤਿਆ ਬੈ ਹਰ ਤਿਆ ਬੈ ਤੁਦ ਚੀ ਸੈ ਜਨ ਜੁਗ ਮਹ ਸੁਖ ਵਾਸੀ ਸੈ ਮੁਕਤਾ ਸੈ ਮੁਕਤਾ ਭਏ ਜਿਨ ਹਰ ਤਿਆ ਹਾ ਚੀ ਤਿਲ ਟੂਟੀ ਜਮ ਕੀ ਫਾਸੀ ਜਿਨ ਨਿਰਪੋ ਜਿਨ ਹਰ ਨਿਰਪੋ ਤਿਆ ਹਾ ਚੀ ਤਨ ਕਾ ਪਉ ਸਭ ਗਵਾਸੀ ਜਿਨ ਸੇਬਿਆ ਜਿਨ ਸੇਬਿਆ ਮੇਰਾ ਹਰ ਚੀ ਤੇ ਹਰ ਹਰ ਰੂਪ ਸਮਾਸੀ से तन से तन हर द्याया जी जन नानक तिन बल जासी तेरी भगत तेरी भगत भण्डार जी भरे बेअंत बेयन्ता तेरे भगत तेरे भगत सलाहन तुद जी हर अनिक अनेक अनंता तेरी अनिक तेरी अनिक करहे हर पूजा जी तप तप जप है बेयता तेरे आनेक तेरे आने, आने बहु सिमरत सास्ता जी कर खट करम करंता से भगत से भगत पले जन नानक जी जो पा मेरे हर भगवंता तु आत पुर्खपरम्पर करता जी ਤੁਦ ਜੇ ਵੱਡੇ ਵਰਨਾ ਕੋਈ ਤੂ ਜੁਗ ਜੁਗ ਐ ਕੋ ਸਦਾ ਸਦਾ ਤੂ ਐ ਕੋ ਜੀ ਤੂ ਨਹਿ ਚਲ ਕਰਤਾ ਸੋਈ ਤੁਦਿਆ ਪੇਪਾ ਬੈ ਸੋਈ ਵਰਤਾ ਜੀ ਤੂ ਆਪੇ ਕਰਖੇ ਸੋ ਹੋਈ ਤੁਦਿਆ ਪੈ ਸ੍ਰੇਸ਼ਟ ਸਭ ਉਪਾਈ ਜੀ ਤੁਦਿਆ ਪੈ ਸਿਰਜ ਸਭ ਕੋਈ ਜਨ ਨਾਨਕ ਗੁਣ ਕਾ ਬਖਰਤੇ ਕੇ ਜੀ ਜੋ ਸਭ ਸੇ ਕਾ ਜਾਣੋਈ ਆਸਾ ਮਹੱਲਾ ਚੌਥਾ ਤੂੰ ਕਰਤਾ ਸਚਿਆਰ ਮੈਂ ਦਾ ਸਾਈਂ ਜੋ ਤੋ ਪਾਵੈ ਸੋ ਇਥੇ ਸੀ ਜੋ ਤੂ ਦੇਖੈ ਸੋ ਹੀ ਹੋ ਪਾਈ ਰਹਾਉ ਸਭ ਤੇਰੀ ਤੂ ਸਬਣੀ ਤੇ ਆਇਆ ਜਿਸਨੋਂ ਕਿਰਪਾ ਕਰਖੈ ਤਿਨ ਨਾਮ ਰਤਨ ਪਾਇਆ ਗੁਰਮੁਖ ਲਾਤਾ ਮਨ ਮੁਖ ਗਵਾਇਆ ਤੁਦ ਆਪ ਵੀ ਛੋੜਿਆ ਆਪ ਮਿਲਾਇਆ ਤੋ ਦਰਿਆ ਸਭ ਤੁਝ ਹੀ ਮਾਖੇ ਤੁਝ ਬਿਨ ਦੂਜਾ ਕੋਈ ਨਾਖੇ ਜੀ ਜੰਤ ਸਭ ਤੇਰਾ ਖੇਲ ਵਿਚੋ ਗਾ ਮਿਲ ਵੀ ਛੁੜਿਆ ਸੰਜੋਗੀ ਮੈਲਾ ਜਿਸਨੋਂ ਤੂੰ ਜਾਣਾ ਹੈ ਸੋਈ ਜਾਣ ਜਾਣੇ ਹਰ ਗੁਣ ਸਦ ਹੀ ਆਖ ਬਖਾਣੇ ਜਿਨਹਰ ਸੇ ਵਿਆ ਤਿੰਨ ਸੁਖ ਪਾਇਆ ਸਹਿਜ ਹੀ ਹਰਨਾਮ ਸਮਾਇਆ ਤੂੰ ਆਪੇ ਕਰਤਾ ਤੇਰਾ ਕੀਆ ਸਭ ਹੋਏ ਤੁਦ ਬਿਨ ਤੂ ਚਾ ਵਰਨਾ ਕੋਇ ਤੂ ਕਰ ਕਰ ਵੇਖੇ ਜਾਣੇ ਸੋਏ ਜਨ ਨਾਨਕ ਗੁਰਮੁਖ ਪ੍ਰਗਟ ਹੋਏ ਆਸਾ ਮਹੱਲਾ ਪਹਿਲਾ ਤਿਤ ਸਰਬਰੜੈ ਪਈਲੇ ਨਿਵਾਸਾ ਪਾਣੀ ਪਾਬਕ ਤਨ ਹੈ ਕੀਆ ਪੰਕਜ ਮੋਹ ਪਾਗ ਨਹੀਂ ਚਾਲੈ ਹਮ ਦੇਖਾਂ ਤਹ ਡੂਪਿਐ ਲੈ ਮਨ ਇਕ ਨਾ ਚੇਤ ਸਮੂਹ ਮਨ ਹਰ ਬਿਸਰਤ ਤੇਰੇ ਗੁਣ ਕਲਿਆ ਰਾਹਾ ਨਾ ਖਉ ਜਤੀ ਸਤੀ ਨਹੀਂ ਪੜਿਆ ਮੂਰਖ ਮੁਗਦਾ ਜਨਮ ਭਿਆ ਪ੍ਰਨਵਤ ਨਾਨਕ ਤਿਨ ਕੀ ਸਰਣਾ ਜਿਨ ਤੋਂ ਨਾਹੀ ਬਿਸਰਿਆ ਸਾ ਮਹੱਲਾ ਪੰਜਾਬਾ ਪਈ ਪ੍ਰਾਪਤ ਮਾਨੁਖ ਦੇ ਹੁਰੀਆ ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ ਬਰਕਾਚ ਤੇਰੇ ਕਿਤੇ ਨਾ ਕਾਮ ਮਿਲ ਸਾਧ ਸੰਗਤ ਭਜ ਕੇ ਬਲ ਨਾਮ ਸਰਾਂ ਚਾਮ ਲਾਗ ਪਵ ਜਲ ਕਰਨ ਕੈ ਜਨਮ ਬਿਰਥਾ ਜਾਤ ਰੰਗ ਮਾਇਆ ਕਹਿ ਰਹਾ जप तप धर्म न कमाया सेवा साधना हर राया कहो नानक हम नीच करम शरण परे की राखो शर्मा एक श्री श्रीवाे गुरु जी की फते पातशाही दशमी कबे ओ बाच बेनती चौपई ਹਮਰੀ ਕਰੋ ਹੱਥ ਦੇ ਰੱਖਾ ਪੂਰਨ ਹੋਏ ਚਿਤ ਕੀ ਇਛਾ ਤਬ ਚਰਨਨ ਮਨ ਰਖੇ ਹਮਾਰਾ ਆਪਣਾ ਜਾਣ ਕਰੋ ਪ੍ਰਤਿਪਾਰਾ ਹਮਰੇ ਦੁਸ਼ਟ ਸਭੇ ਤੁਮ ਕਾ ਭੋ ਆਪ ਹੱਥ ਦੇ ਮੋਖੇ ਬਚਾਵੋ ਸੁਖੀ ਬਸੈ ਮੋਰੋ ਪਰਿਵਾਰਾ ਸੇਬਕ ਸਿੱਖ ਸਭੇ ਕਰਤਾਰਾ ਮੋਰਛਾ ਨਿਜ ਕਰਦਾ ਕਰੀਐ ਸਭ ਬੈਰਨ ਕੋ ਆਚ ਸੰਗਰੀਐ ਪੂਰਨ ਹੋਏ ਹਮਾਰੀ ਆਸਾ ਤੋਰਾ ਭਜਨ ਕੀ ਰਹਿ ਪਿਆਸਾ ਤੁਮਹੇ ਛਡ ਕੋਈ ਅਬਰ ਨਾ ਤਿਆਹੂ ਜੋ ਬਰਚਾਖੋ ਸੋ ਤੁਮਤੇ ਪਾਉ ਸੇਵਕ ਸਿੱਖ ਹਮਾਰੇ ਤਾਰੀਐ ਛੁਣ ਛੁਣ ਸਤਾਰਾ ਹਮਾਰੇ ਮਾਰੀਐ ਆਪ ਹੱਥ ਦੈ ਮੋਝ ਉਬਰੀਐ ਮਰਨ ਕਾਲ ਕਾਤਰਾ ਸ ਨਿਵਰੀਐ ਖੂਜ ਸਦਾ ਹਮਾਰੇ ਪੱਛਾ ਸ੍ਰੀ ਅਸਤੁਜ ਜੋ ਕਰਿਓ ਰੱਛਾ ਰਾਖ ਲੇਖੋ ਮੋਹਿ ਰਖਣਹਾਰੇ ਸਾਹਿਬ ਸੰਤ ਸਹਾਇ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤੁਮਹੋ ਪ੍ਰੀ ਚਤੁਰਦਸ਼ ਕੰਤਾ ਕਾਲ ਪਾਏ ਬ੍ਰਹਮਾ ਬਪਤਰਾ ਕਾਲ ਪਾਏ ਸ਼ਿਵ ਜੋ ਅਵਤਰਾ ਕਾਲ ਪਾਏ ਕਰਬਿਸਨ ਪ੍ਰਕਾਸ਼ਾ ਸਕਲ ਕਾਲ ਕਾ ਕੀਆ ਤਮਾਸਾ ਜਵਨ ਕਾਲ ਚੌਕੀ ਸਬਕੀਆ ਬੇਦਰਾਜ ਬ੍ਰਹਮਾ ਚੋਥੀਆ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਵਨ ਕਾਲ ਸਭ ਜਗਤ ਬਣਾਇਓ ਦੇਵ ਦਾਤ ਜਸ਼ਨ ਉਪਜਾਇਓ ਆਦਿ ਅੰਤ ਏਕੇ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤਿਸਹੀ ਕੋ ਹਮਾਰੀ ਸਕਲ ਪ੍ਰਜਾ ਜਿਨ ਆਪ ਸਵਾਰੀ ਸਿਵ ਕਨਕ ਸਿਵ ਗੁਣ ਸੁਖ ਦਿਯੋ ਸਤਰਨ ਕੋ ਪਲ ਮੋਬਦ ਕੀਓ ਕਾਟ ਕਾਟ ਕੇ ਅੰਤਰ ਕੀ ਜਾਣਤ ਪਲੈ ਬੁਰੈ ਕੀ ਪੀਰ ਪਛਾਨਤ ਚੀਟੀ ਤੈ ਗੁੰਚਰ ਅਸਥੁਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੁਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧੁਨ ਕੈ ਸੁਖੀਐ ਕਾ ਇੱਕ ਕੀ ਪੀਰਾ ਪਛਾਨੈ ਕਾਟ ਘਟ ਕੇ ਪਟ ਪਟ ਕੀ ਜਾਣੈ ਜੋ ਬੁਧ ਕਰਖ ਕਰਾ ਕਰਤਾ ਰਾ ਪ੍ਰਜਾ ਧਰਤ ਤਬ ਦੇਖੇ ਆਪਾਰਾ ਜਬ ਆਕਰਖ ਕਰਤ ਹੋ ਕਬ ਹੋ ਤੁਮ ਮੈ ਮਿਲਤ ਦੇਖੇ ਧਰ ਸਭ ਹੋ ਜੇਤੇ ਬਦਨ ਸ੍ਰਿਸ਼ਟ ਸਭ ਤਾਰੇ ਆਪ ਆਪਣੀ ਬੂਝ ਉਚਾਰੇ ਤਮ ਸਬਖੀਤ ਰਹਿਤ ਨਿਰਾਲਮ ਜਾਣਤ ਬੇਦਾ ਪੇਧਰ ਅਲਮ ਨਿਰੰਕਾਰ ਨਿਰਵਕਾਰ ਨਿਰਲੰਬ ਆਦ ਅਨੀਲ ਅਨਾਦ ਅasamb ਤਾ ਕਮ ਹੂੜਾ ਉਚਾਰਤ ਪੇਧਾ ਜਾ ਕੋ ਪੇ ਬਨਾ ਪਾਵਤ ਬੇਦਾ ਤਾ ਕੋ ਕਰ ਪਾਹਨ ਅਨੁਮਾਨ ਤਾ ਮਹਾ ਮੂੜਾ ਕਸ਼ਪੇਦ ਨ ਜਾਣਤ ਮਹਾ ਦੇਵ ਕੋ ਕਹਿਤ ਸਦਾ ਸੇਵਾ ਨੇ ਰੰਕਾਰ ਕਾ ਚੇਤਨ ਤਨ ਹੈ ਪਿਭੂ ਆਪ ਆਪਣੀ ਬੁੱਧ ਹੈ ਜਤੀ ਬਰਨਤ ਪੈਨ ਪੈਨਾ ਤੋਖੇ ਤੇਤੀ ਤੁਮਰਾ ਲਖਾ ਨਾ ਜਾਏ ਪਸਾਰਾ ਕਿਹਾ ਬਿਦ ਸਜਾ ਪ੍ਰਥਮ ਸੰਸਾਰਾ ਏਕੇ ਰੂਪ ਅਨੂਪ ਸਰੂਪਾ ਰੰਕ ਭਇਓ ਰਾਵ ਕਹੀ ਪੁਪਾਂਡਜ ਜੇ ਰਜ ਸੈ ਤਜਕੀਨੀ ਉਤਪੁਜ ਖਾਨ ਬਹੌਰ ਰਚਦੀਨੀ कहु फूल राजा हब बैठा कहु सिमट पय शंकर कैठा सगरी श्रेष्ठ दिखाए अचंप आद जुगाद सरूप सुजंप अब रक्षा मेरी तुम करो सिख उबार आ सिख संगरो दुष्ट जिता उठवा तूत ਸਕਲ ਮਲੇਸ਼ ਕਰੋ ਰਨ ਕਤਾ ਜਿ ਅਸ ਤੁਝ ਤਬ ਸਰਨੀ ਪਰੈ ਤਿਨ ਕੈ ਦੁਸ਼ਟ ਦੁਖਤ ਹਬੈ ਮਰੈ ਪੁਰਖ ਜਬਨ ਪਗ ਪਰੈ ਤਿਹਾਰੇ ਤਿਨ ਕੈ ਤੁਮ ਸੰਕਟ ਸਭ ਟਾਰੇ ਜੋ ਕਲ ਕੋ ਇਕ ਬਾਰ ਤੇ ਆਏ ਖੈ ਤਾਂ ਕੇ ਕਾਲ ਨਿਕਟ ਨਖ ਆਏ ਖੈ ਰੱਛਾ ਹੋਏ ਤਾਂ ਕੇ ਸਭ ਕਾਲ ਦੁਸ਼ਟ ਅਰਿਸ਼ਟ ਟਰੇ ਤਤਕਾਲਾ ਕ੍ਰਿਪਾ ਦ੍ਰਿਸ਼ਟ ਤਨ ਜਾਖੇ ਨੇ ਖਰਖੋ ਤਾਂ ਕਿਤਾਪ ਤਨਕ ਮੋਹਰ ਖੋ ਰਿਦਾ ਸਿੱਧ ਕਰ ਮੋ ਸਭ ਹੋਈ ਦੁਸ਼ਟ ਸਾ ਸੁ ਬੈ ਸਕੇ ਨ ਕੋਈ ਇੱਕ ਬਾਰ ਜਿਨ ਤੁਮੇ ਸਪਾਰ ਆਕਾਲ ਫਸਤੇ ਤਾਂ ਖੇ ਉਬਾਰ ਜਿਨ ਨਰ ਨਾਮ ਤੇ ਹਾਰੋ ਕਹਾ داری ਤ ਦੁਸ਼ਟ ਦੋਖ ਤੇ ਰਹਾ ਖੜਕ ਕੇਤ ਮੈਂ ਸਰਨ ਤੇ ਹਾਰੀ ਆਪ ਹੱਥ ਦੈਲ ਹੋ ਉਬਾਰੀ ਸਰਬ ਠੋਰ ਮੋਖੋ ਸਹਾਈ 10 ਟਾ ਦੁਖ ਤੈਹੋ ਬਚਾਈ ਸਬਈਆ ਪਾਏਗਾ ਹੈ ਜਬ ਤੇ ਤੁਮਰੇ ਤਬ ਤੇ ਕੋ ਆਖ ਤਰੇ ਨਹੀਂ ਆਨਿਓ ਰਾਮ ਰਹੀਮ ਪੁਰਾਨ ਕੁਰਾਨ ਅਨੇਕ ਕਹੇ ਮਤ ਏਕ ਨਾ ਮਾਨਿਓ ਸਿਮਰਤ ਸਾਸਤਰ ਵੇਦ ਸਬੈ ਬਹੁ ਪੇਦ ਕਹੇ ਹਮ ਏਕ ਨ ਜਾਣਿਓ ਸ੍ਰੀ ਅਸਪਾਨ ਕਿਰਪਾ ਤੁਮਰੀ ਕਰ ਮੈਂ ਨ ਕਹਿਓ ਸਭ ਤੋਖੇ ਬਖਾਨਿਓ ਦੁਹਰਾ ਸਗਲ ਦੁਆਰ ਕੋ ਸਾੜਕੈ ਗਹਿਓ ਤੁਹਾਰੋ ਦੁਆਰ ਬਾਹੇ ਕਹੇ ਕਿਲਾਜ ਅਸ ਗੋਬਿੰਦ ਦਾਸ ਤੁਹਾਰ ਰਾਮ ਕਲੀ ਮਹੱਲਾ ਤੀਜਾ ਆਨੰਦ ਇਕ ਓਮਕਾਰ ਸਤਗੁਰ ਪ੍ਰਸਾਦ ਆਨੰਦ ਪਾਇ ਮੇਰੀ ਮਾਇ ਸਤਗੁਰੂ ਮੈਂ ਪਾਇਆ ਸਤਗੁਰਤਾ ਪਾਇਆ ਸੱਚ ਸਤਿ ਮਨ ਵਜੀਆਂ ਵਧਾਈਆਂ ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆ ਸ਼ਬਦ ਤਾ ਗਾਵੋ ਖਰੀ ਕੇ ਰਾਂ ਮਨ ਜਿਨੀ ਵਸਾਇਆ ਕਹੇ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ ਏ ਮਨ ਮੇਰਾ ਤੂੰ ਸਦਾ ਰਖੋ ਹਰ ਨਾਲੇ ਹਰ ਨਾਲ ਰਖੋ ਤੂੰ ਮਨ ਮੇਰੇ ਦੁੱਖ ਸਭ ਬਿਸਾਰਨਾ ਅੰਗੀਕਾਰ ਹੋ ਕਰੇ ਤੇਰਾ ਕਰਜ ਸਭ ਸਵਾਰਨਾ ਸਭ ਨਾ ਖੱਲਾ ਸਮਰਥ ਸੁਭਾਮੀ ਸੋ ਕਿਉ ਬਨਹੋ ਬਿਸਾਰੇ ਕਹੇ ਨਾਨਕ ਮਨ ਮੇਰੇ ਸਦਾ ਰਖੋ ਹਰ ਨਾਲੇ ਸਾਚੇ ਸਾਹਿਬਾ ਕਿਆ ਨਹੀਂ ਕਰਤੇ ਰਹਿ ਕਰਤਾ ਤੇਰੇ ਸਭ ਕਿਛ ਹੈ ਜਿਸ ਦੇਖੇ ਸੋ ਪਾਵੇ ਸਦਾ ਸਿਫਤ ਸਲਾਹਾ ਤੇਰੀ नाम मन वसावे नाम जिन कै मन वसे बजे शबद कने रे कह नानक सचे साहिब क्या नचा ना नाम आधार सच नाम आधार मेरा जिन भुखां सब गवायां करशांत सुख मन आए वसिया ਜਿਨੇ ਛਾ ਸਭ ਪੁਜਾਈਆਂ ਸਦਾ ਕੁਰਬਾਨ ਕੀਤਾ ਗੁਰੂ ਬਿਟਹੋ ਜਿਸ ਦੀਆਂ ਇਹੇ ਵਡਿਆਈਆ ਕਹੇ ਨਾਨਕ ਸੁਨਹੁ ਸੰਤੋ ਸ਼ਬਦ ਧਰੋ ਪਿਆਰੋ ਸਾਚਾ ਨਾਮ ਮੇਰਾ ਆਧਾਰ ਹੋ ਵਾਜੇ ਪੰਚ ਸ਼ਬਦ ਤਿਤ ਘਰ ਸਪਾਗੈ ਕਰ ਸਪਾਗੇ ਸ਼ਬਦ ਵਾਜੇ ਕਲਾ ਚਿਤ ਘੜਤਾਰੀਆ ਪੰਚਦੋਤ ਤੁਦ ਬਾਸ ਕੀਤੇ ਕਾਲ ਕੰਟਕ ਮਾਰਿਆ ਤੁਰ ਕਰਮ ਪਾਇਆ ਤੁਦ ਚਿੰਨ ਕਾ ਸੇ ਨਾਮ ਹਰ ਕੈ ਲਾਗੇ ਕਹੇ ਨਾਨਕ ਤਹਿ ਸੁਖ ਹੋਆ ਤਿਤ ਘਰ ਅਣਖਦ ਬਾਚ ਅਨੰਦ ਸੁਨਹੁ ਵਡਪਾਗੀ ਹੋ ਸਗਲ ਮਨਹਰਥ ਪੂਰੇ ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਵੀ ਸੂਰੇ ਦੁਖ ਰੋਗ ਸੰਤਾ ਪੇ ਉਤਰੇ ਸੁਣੀ ਸੱਚੀ ਬਾਣੀ ਸੰਤ ਸਾਜਣ ਪਏ ਸਾਰਸੈ ਪੂਰੇ ਗੁਰ ਤੇ ਜਾਣੀ ਸੁਣ ਤੇ ਪੁਨੀਤਾ ਕਹਤੇ ਪਵਿਤਾ ਸਤਗੁਰ ਰਹਾ ਪਰਪੂਰੈ ਬਿਨਵੰਤ ਨਾਨਕ ਗੁਰ ਚਰਨ ਲਾਗੇ ਬਾਚ ਅਣਖਦ ਤੂਰੇ ਮੋਦਾ ਬਣੀ ਮਹੱਲਾ ਪੰਜਵਾ ਥਾਲ ਵਿੱਚ ਤਿੰਨ ਵਸਤੂ ਪਈਓ ਸਤ ਸੰਤੋਖ ਵਿਚਾਰ ਅੰਮ੍ਰਿਤ ਨਾਮ ਠਾਕੁਰ ਕਾ ਪਈਓ ਜਿਸ ਕਾ ਸਭਸ ਆਧਾਰ ਹੋ ਜੇ ਕੋ ਖਾ ਬੈ ਜੇ ਕੋ ਪੰਚੈ ਤਿਸ ਕਾ ਹੋਏ ਉਤਾਰ ਹੋਏ ਖੇ ਵਸਤ ਤਜੀ ਨਹ ਜਾਈ ਨੇਤ ਨੇਤ ਰਖੋ ਰਕਾਰੋ ਤਮ ਸੰਸਾਰ ਚਰਨ ਲਗ ਤਰੀਐ ਸਬ ਨਾਨਕ ਬ੍ਰਹਮ ਪਸਾਰੋ ਸਲੋਕ ਮਹੱਲਾ ਪੰਜਵਾਂ ਤੇਰਾ ਕੀਤਾ ਜਾਤੋਂ ਨਾਹੀ ਮੈਨੋ ਜੋਕ ਕੀ ਤੋਈ ਮਾਨੇਰ ਗੁਣਿਆਰੇ ਕੋ ਗੁਣ ਨਾਹੀ ਆਪੇ ਤਰਸ ਪਈ ਤਰਸ ਪਿਆ ਮਹਾਰਾਮ ਤਹਾਈ ਸਤਗੁਰ ਸੱਜਣ ਮਿਲਿਆ ਨਨਕ ਨਾਮ ਮਿਲੇ ਤੋ ਜੀਵਾ ਤਨ ਮਨ ਥੀਵੇ ਹਰਿਆ ਪੌੜੀ ਤਿਥੈ ਤੋ ਸਮਰਥ ਜਿਥੈ ਕੋਏ ਨਾਖਿ ਉਥੈ ਤੇਰੀ ਰਖ ਅਗਣੀ ਉਦਰ ਮਾਖੇ ਸੁਣ ਕੈ ਜਮ ਕੈ ਦੋਤਾ ਨਾਏ ਤੇਰੇ ਛੱਡ ਜਾਖੇ ਪੌਝਲ ਬਖਮਸ ਗਾਖੋ ਗੁਰ ਸ਼ਬਦੀ ਪਾਰ ਪਾਖੇ ਜਿਨ ਕੋ ਲੱਗੀ ਪਿਆਸ ਅੰਮ੍ਰਿਤ ਸੇ ਖਾਖੇ ਕਲ ਮੈਂ ਹੋ ਪੁਨ ਗੁਣ ਗੋਬਿੰਦ ਗਾਖੇ ਸਭ ਸੇ ਨੋ ਕਿਰਪਾਲ ਸੰਭਵਾਲੇ ਸਾਖੇ ਸਾਖੇ ਬਿਰਥਾ ਕੋਈ ਨ ਜਾਏ ਜਿ ਆਵੇ ਤੁਧ ਵਾਖੇ ਸਲੋਕ ਮਹੱਲਾ ਪੰਜਵਾਂ ਅੰਤਰ ਗੁਰ ਆਰਾਧਨਾ ਜੇ ਬਾਜਪ ਗੁਰ ਨਾਮ ਨੇਤਰੀ ਸਤ ਗੁਰ ਪੇਖਣਾ ਸਰਵਣੀ ਸੁਨਣਾ ਗੁਰ ਨਾਮ ਸਤ ਗੁਰ ਸਤਿ ਰਤਿਆ ਦਰਗਹਿ ਪਾਈ ਠਾਓ ਕਹੋ ਨਾਨਕ ਕਿਰਪਾ ਕਰੈ ਜਿਸ ਲੋਇ ਖੇ ਵਥ ਦੇ ਜਗ ਮਹਿ ਉਤਮ ਕਾਢੀਐ ਬਿਰਲੇ ਕਈ ਕੇ ਮਹੱਲਾ ਪੰਜ ਬਾ ਰਖੇ ਰਖਨ ਹਾਰ ਆਪ ਉਬਾਰਿਆਨ ਗੁਰ ਕੀ ਪੈਰੀ ਪਾਏ ਕਾਜ ਸਵਾਰਿਆਨ ਹੋ ਆਪ ਦਇਆਲ ਮਨਹੁਣਾ ਬਿਸਾਰਿਆਨ ਸਾਧ ਜਨਾਕੇ ਸੰਗ ਪਵ ਚਲ ਤਾਰਿਆਨ ਸਖਤ ਨਿੰਦਕ ਦੁਸ਼ਟਾ ਖਿਨਮਾਖੇ ਬੀਦਾਰਿਆਨ ਤਿਸ ਸਾਖਿਬ ਕੀ ਟੇਕ ਨਾਨਕ ਮੰਨੇ ਮਾਖੇ ਜਿਸ ਸਿਮਰਤ ਸੁਖ ਹੋਇ ਸਗਲ ਦੁਖ ਜਾਖਿ ਤਿਸ ਸਾਖਿਬ ਕੀ ਟੇਕ ਨਾਨਕ ਮੰਨੇ ਮਾਖੇ ਜਿਸ ਸਿਮਰਤ ਸੁਖ ਹੋਇ ਸਗਲੇ ਦੁੱਖ ਜਾਖੇ ਵਾਖੇ ਗੁਰਜੀਕਾ ਖਲਸਾ ਵਾਖੇ ਗੁਰਜੀਕੇ ਫਤਿਹ